ਤੋਂ ਦੱਸ ਦੇ ਤੇ ਸੱਚੇ ਪਾਤਸ਼ਾਹ ਨੂੰ ਆ ਬੇਨਤੀ ਕਰਦਾ, ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ। ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ।
ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ। ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ,
ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ,
ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ।
ਬਈ ਫਿਰਦੇ ਨੂੰ ਜੁਗ ਬੀਤ ਗਏ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨ।
ਤੋ ਸ਼ਰਨਾਏ
ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ।
ਲਾਏ।
ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਹੁਣ ਜਿਹੜਾ ਮੈਂ ਕਹਿੰਦਾ ਸੀ ਮੈਂ ਪੂਰਾ, ਅੱਜ ਮੈਨੂੰ ਪਤਾ ਲੱਗਾ ਮੈਂ ਬਿਲਕੁਲ ਖਾਲੀ ਹਾਂ। ਉਸ ਵੇਲੇ ਸਾਹਿਬ ਕਹਿਣ ਲੱਗੇ, ਮਾਧੋ ਦਾਸ ਜੇ ਤੂੰ ਸਾਡਾ ਬਣਨਾ ਤੇ ਫਿਰ ਖੰਡੇ ਬੱਟ ਦਾ ਅੰਮ੍ਰਿਤ ਛਕ। ਪੰਜਾਂ ਪਿਆਰਿਆਂ ਤੋਂ ਖੰਡੇ ਬੱਟ ਦਾ ਅੰਮ੍ਰਿਤ ਛਕਾਇਆ ਗਿਆ ਤੇ ਨਾ ਹੋਇਆ ਬੰਦਾ ਸਿੰਘ। ਕਈਆਂ ਇਤਿਹਾਸਾਂ 'ਚ ਗੁਰਬਖਸ਼ ਸਿੰਘ ਵੀ ਆਉਂਦਾ ਤੇ ਬਾਬਾ ਬਾਬਾ ਬੰਦਾ ਸਿੰਘ ਬਹਾਦਰ ਹੋਇਆ। ਹੁਣ ਜਦੋਂ ਅੰਮ੍ਰਿਤ ਛਕ ਕੇ ਗੁਰੂ ਚਰਨਾਂ ਵਿੱਚ ਆਇਆ ਤੇ ਸਤਿਗੁਰੂ ਨੇ ਇਹਦੇ ਤੇ ਕਿਰਪਾ ਕੀਤੀ, ਇਹਦੇ ਤੇ, ਇਸ ਮਾਧੋ ਦਾਸ ਤੇ। ਜਿਹੜੀ ਗੁਰੂ ਦੀ ਦ੍ਰਿਸ਼ਟੀ ਹੈ ਨਾ ਪਿਆਰਿਓ, ਨਿਹਾਲ ਨਿਹਾਲ ਨਿਹਾਲ। ਸਤਿਗੁਰੂ ਮਹਾਰਾਜ ਨੇ ਨਾਨਕ ਨਦਰੀ ਨਦਰ ਨਿਹਾਲ ਕਿਰਪਾ ਕੀਤੀ ਸੱਚੇ ਪਾਤਸ਼ਾਹ ਗੁਰੂ ਬਾਜਾਂ ਵਾਲੇ ਨੇ, ਤੇ ਇਹਦੇ ਕਪਾਟ ਖੁੱਲ ਗਏ, ਗਿਆਨ ਦਾ ਪ੍ਰਕਾਸ਼ ਹੋ ਗਿਆ, ਮਨ ਦਾ ਅੰਧਕਾਰ ਦੂਰ ਹੋ ਗਿਆ, ਗੁਰੂ ਦਾ ਬੰਦਾ ਬਣ ਗਿਆ।
ਤੇ ਸਮਰੱਥ ਗੁਰੂ ਨੇ ਕਿਹਾ, ਪਿਆਰਿਆ, ਇਹ ਜੀਵਨ ਕਿਸ ਵਾਸਤੇ ਮਿਲਿਆ? ਆਹ ਦੇਖ ਜ਼ੁਲਮ ਦੀ ਅੱਗ ਮੱਚ ਰਹੀ ਹੈ। ਗੁਰੂ ਮਹਾਰਾਜ ਆਪਣੇ ਸਿੱਖਾਂ ਨੂੰ ਕਰਮ ਜੋਗੀ ਬਣਾਇਆ, ਗੁਰੂ ਮਹਾਰਾਜ ਨੇ ਆਪਣੇ ਸਿੱਖਾਂ ਨੂੰ Sant ਸਿਪਾਹੀ ਬਣਾਇਆ। ਜੇ ਸੈਦ ਖਾਂ ਜਰਨੈਲ ਆਇਆ ਸੀ, ਜਰਨੈਲ ਬਣ ਕੇ Sant ਬਣਾ ਦਿੱਤਾ, ਤੇ ਮਾਧੋ ਦਾਸ Sant ਬਣ ਕੇ ਆਇਆ ਸੀ ਤੇ ਜਰਨੈਲ ਬਣਾ ਕੇ ਤੋਰਿਆ। ਤੇ ਬਖਸ਼ਿਸ਼ ਹੋਈ ਸਮਰੱਥ ਗੁਰੂ ਤੋਂ ਪਿਆਰਿਓ। ਸਮਰੱਥ ਗੁਰੂ ਨੇ ਕਿਰਪਾ ਕਰ ਦਿੱਤੀ, ਸੋਝੀ ਬਖਸ਼ ਦਿੱਤੀ, ਜਿਸ ਵਾਸਤੇ ਇਹ ਜਗ੍ਹਾ ਜਗ੍ਹਾ ਤਪ ਸਾਧਨ ਕਰ ਰਿਹਾ ਸੀ ਤੇ ਖਾਲੀ ਸੀ। ਅੱਜ ਸਮਰੱਥ ਗੁਰੂ ਮਿਲਿਆ, ਬਾਹਰ ਭੀਤਰ ਏਕੋ ਜਨ, ਇੱਕ ਦਿਖਾ ਦਿੱਤਾ, ਇੱਕ ਦਿਖਾ ਦਿੱਤਾ। ਉਹ ਬਖਸ਼ਿਸ਼ ਕਰ ਦਿੱਤੀ ਬਾਬਾ ਬੰਦਾ ਸਿੰਘ ਬਹਾਦਰ ਤੇ। ਮੇਰੇ ਸਤਿਗੁਰੂ ਕਹਿੰਦੇ ਨੇ, ਪਿਆਰਿਓ, ਲੋੜ ਹੈ ਸਮਰੱਥ ਗੁਰੂ ਦੀ। ਇਹ ਸੋਝੀ ਸਮਰੱਥ ਗੁਰੂ ਤੋਂ ਹੁੰਦੀ ਹੈ। ਸਮਰੱਥ ਗੁਰੂ ਜਦੋਂ ਕਿਰਪਾ ਕਰਦਾ ਹੈ, ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਬਾਹਰ ਭਟਕਣ ਦੀ ਲੋੜ ਨਹੀਂ, ਲੋੜ ਹੈ ਸਮਰੱਥ ਗੁਰੂ ਦੇ ਬਚਨਾਂ ਦੀ ਕਮਾਈ ਕਰਨ ਦੀ। ਗੁਰੂ ਬਚਨਾਂ ਦੀ ਕਮਾਈ ਕਰਨ ਦੀ, ਗੁਰੂ ਬਚਨਾਂ ਦੀ ਕਮਾਈ ਕਰੀਏ। ਬੇਨਤੀ ਦਾਸ ਨੇ ਕੀਤੀ ਕਿ ਪਹਿਲੀ ਵਿਚਾਰ, ਮਨੁੱਖ ਜਨਮ ਕਾਹਦੇ ਵਾਸਤੇ ਮਿਲਿਆ? ਇਹ ਮਿਲਿਆ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਇਹ ਪਰਮੇਸ਼ਰ ਨੂੰ ਮਿਲਣ ਦੀ ਵਾਰੀ ਹੈ। ਬਾਕੀ ਜੂਨਾਂ ਨੂੰ ਵਾਰੀ ਨਹੀਂ ਮਿਲੀ। ਇਹ ਕਰਮ ਜੂਨੀ ਵੀ ਹੈ ਭੁਗਤਨ ਜੂਨੀ ਦੇ ਨਾਲ, ਬਾਕੀ ਭੁਗਤਨ ਜੂਨਾਂ ਹਨ। ਬਲਕਿ ਇੱਥੋਂ ਤੱਕ ਹੈ, Sahib ਕਹਿੰਦੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਸ ਦੇਹੀ ਪਾਈ, ਇਸ ਦੇਹੀ ਕੋ ਸਿਮਰੇ ਦੇਵ ਸੋ ਦੇਹੀ ਭਜ ਹਰ ਕੀ ਸੇਵ। ਦੇਵਤੇ ਵੀ ਜਿਹੜੇ ਨੇ ਨਾ, ਉਹ ਵੀ ਇਸ ਦੇਹ ਨੂੰ ਲੋਚਦੇ ਨੇ, ਕਿਉਂਕਿ ਸਵਰਗ ਮੰਡਲਾਂ ਦੇ ਵਿੱਚ ਮੁਕਤੀ ਨਹੀਂ। ਉੱਥੇ ਵੀ ਸਾਧ ਸੰਗਤ ਜੀ ਕਾਲ, ਉਹ ਕਾਲ ਦੀ ਹੱਦ ਵਿੱਚ ਨੇ ਸਾਰੇ ਸਵਰਗ ਮੰਡਲ ਵੀ, ਤੇ ਕੁਝ ਦੇਰ ਸਵਰਗ ਦੇ ਸੁੱਖ ਭੋਗ ਕੇ ਫਿਰ ਜੂਨਾਂ ਵਿੱਚ ਭਟਕਦਾ ਹੈ। ਤੇ ਇਹ ਮਨੁੱਖ ਜਨਮ ਵਿੱਚ ਆ ਕੇ ਸਮਰੱਥ ਗੁਰੂ ਦੇ ਲੜ ਲੱਗ ਜਾਵੇ, ਗੁਰੂ ਬਚਨ ਦੀ ਕਮਾਈ ਕਰੇ, ਤੇ ਫਿਰ ਇਹ ਕਾਲ ਤੋਂ ਰਹਿਤ ਹੋ ਕੇ ਅਕਾਲ ਮੰਡਲ ਦਾ ਫਿਰ ਇਹ ਵਾਸੀ ਬਣ ਜਾਂਦਾ ਹੈ। ਇਸ ਕਰਕੇ ਇਹ ਮਨੁੱਖ ਜਨਮ, ਇਹ ਜੂਨ ਮਿਲੀ ਹੈ, ਵਾਰੀ ਹੈ ਪਰਮੇਸ਼ਰ ਨੂੰ ਮਿਲਣ ਦੀ। ਦੂਸਰਾ ਕਿ ਪਰਮੇਸ਼ਰ waheguru ਫਿਰ ਕਿੱਥੇ ਰਹਿੰਦਾ ਜਿਹਨੂੰ ਮਿਲਣਾ ਭਾਈ ਆਪਾਂ, ਉਹ ਰਹਿੰਦਾ ਕਿੱਥੇ ਹੈ? ਹੁਣ ਆਪਾਂ ਕਿਸੇ ਨੂੰ ਮਿਲਣਾ ਹੋਵੇ ਉਹਦਾ ਪਹਿਲਾਂ ਟਿਕਾਣਾ ਪੁੱਛਦੇ ਹਾਂ, ਕਿਤੇ ਵੀ ਹੈ, ਕਿਸੇ ਨੂੰ ਮਿਲਣਾ ਵੀ ਉਹਦਾ ਟਿਕਾਣਾ ਕਿੱਥੇ ਹੈ। ਤੇ ਕਿਤੇ ਰੱਬ ਦੇ ਟਿਕਾਣੇ ਬਾਰੇ ਵੀ ਸੋਚਿਆ ਕਿ ਉਂਝ ਤੁਰੇ ਫਿਰਨੇ ਅਸੀਂ।
ਪਹਿਲਾ ਕਿ ਇਹ ਵਾਰੀ ਹੈ ਪ੍ਰਭੂ ਨੂੰ ਮਿਲਣ ਦੀ, ਦੂਸਰਾ ਹੈ ਕਿ ਉਹ ਪ੍ਰਭੂ ਪਰਮੇਸ਼ਰ waheguru ਕਿੱਥੇ ਰਹਿੰਦਾ ਹੈ, ਤੇ ਫਿਰ ਅਗਲਾ ਹੈ ਕਿ ਉਹਨੂੰ ਮਿਲਾਉਂਦਾ ਕੌਣ ਹੈ। ਉਹ ਸਮਰੱਥ ਗੁਰੂ ਕਿਰਪਾ ਕਰਦੇ ਨੇ। waheguru ਘਟ ਘਟ ਵਿੱਚ ਵਿਆਪਕ ਹੈ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਆਪ ਹੀ ਹੈ, ਹਰ ਜਗ੍ਹਾ ਹਰ ਥਾਂ ਸਰਵ ਵਿਆਪਕ ਹੈ, ਪਰ ਇਹ ਆਪਣੇ ਆਪ ਨਹੀਂ, ਇਹ ਬਖਸ਼ਿਸ਼ ਸਮਰੱਥ ਗੁਰੂ ਤੋਂ ਹੋਣੀ ਹੈ। ਉਹ ਗਿਆਨ ਰੂਪੀ ਨੇਤਰ ਸਮਰੱਥ ਗੁਰੂ ਬਖਸ਼ਦੇ ਨੇ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਿਵੇਂ ਭਾਈ ਕਨ੍ਹਈਆ ਜੀ ਵਰਗੇ ਬ੍ਰਹਮ ਗਿਆਨੀ, ਹੋਰ ਕਿੰਨੇ ਗੁਰੂ ਘਰ ਵਿੱਚ ਬ੍ਰਹਮ ਗਿਆਨੀ ਪਿਆਰ ਜਿਨ੍ਹਾਂ ਤੇ ਬਖਸ਼ਿਸ਼ਾਂ ਹੋਈਆਂ, ਜਿਨ੍ਹਾਂ ਨੇ ਗੁਰੂ ਬਚਨਾਂ ਦੀਆਂ ਕਮਾਈਆਂ ਕੀਤੀਆਂ ਤੇ ਉਸ waheguru ਵਿੱਚ ਅਭੇਦ ਹੋ ਗਏ। ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ, ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਰਹਿਮਤ ਕਰਨ। ਆਪ ਜੀ ਬੜੇ ਪਿਆਰ ਨਾਲ ਦੂਰੋਂ ਦੂਰੋਂ ਚੱਲ ਕੇ ਆਉਂਦੇ ਹੋ। ਮਹੀਨੇ ਦਾ ਪਹਿਲਾ ਐਤਵਾਰ ਇੱਥੇ ਹੁੰਦਾ ਇਸ ਸਥਾਨ ਤੇ ਬਲੌਂਗੀ ਤੇ, ਬਾਕੀ ਸਾਰੇ ਐਤਵਾਰ ਤੇ ਪੂਰਨਮਾਸ਼ੀ Ratwara Sahib. ਹਰ ਪੂਰਨਮਾਸ਼ੀ ਨੂੰ ਅੰਮ੍ਰਿਤ ਸੰਚਾਰ ਹੁੰਦਾ, ਸਮਾਂ ਬਾਰਾਂ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੈ, ਭਾਵੇਂ ਮੌਸਮ ਬਾਰਿਸ਼ ਚਿੱਕੜ ਗਾਰਾ, ਫੇਰ ਵੀ ਆਪ ਜੀ ਪਿਆਰ ਵਿੱਚ ਦੂਰੋਂ ਦੂਰੋਂ ਚੱਲ ਕੇ ਇੱਥੇ ਸਾਧ ਪਹੁੰਚੇ ਹੋ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਤੇ ਆਪਾਂ ਅਰਦਾਸ ਵਿੱਚ ਜੁੜੀਏ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕੱਲ੍ਹ ਨੂੰ ਫਰੀਦਕੋਟ ਦੇ ਸਥਾਨ ਦਾ Diwan ਹੈ। ਪਹਿਲੇ ਐਤਵਾਰ ਦੇ ਨਾਲ ਹੀ ਜਿਹੜਾ ਸੋਮਵਾਰ ਆਉਂਦਾ ਉਹ ਫਰੀਦਕੋਟ ਰੱਖਿਆ, ਕਿਉਂਕਿ ਉਸ ਤਰ੍ਹਾਂ ਫਿਰ ਜੇ ਤਰੀਕ ਰੱਖਣੇ ਆ ਤੇ ਫਿਰ ਕਈ ਵਾਰ ਨਹੀਂ ਆਇਆ ਜਾਂਦਾ, ਦੂਰ ਦੂਰ ਦੇ ਪ੍ਰੋਗਰਾਮ ਹੁੰਦੇ ਨੇ। ਹੁਣ ਇਸ ਮਹੀਨੇ ਦੇ ਪ੍ਰੋਗਰਾਮ ਜਿਹੜੇ ਹੈ, ਕੋਈ ਦਿਨ ਹੈ ਜਿਸ ਦਿਨ ਇੱਕ ਹੋਵੇ, ਨਹੀਂ ਤੇ ਡਬਲ ਡਬਲ ਐਤਵਾਰ ਨੂੰ ਵੀ ਰਾਤ ਤੇ ਪ੍ਰੋਗਰਾਮ ਇਸ ਮਹੀਨੇ ਦੇ। ਸਵੇਰੇ ਫਰੀਦਕੋਟ ਹੈ, ਨਾਲ ਦੇ ਨਾਲ ਪਰਸੋਂ ਸ਼ੇਰਗੜ੍ਹ ਦੇ ਹਨ ਪ੍ਰੋਗਰਾਮ। ਭਾਈ ਜਸਵੰਤ ਸਿੰਘ ਜੀ ਦੱਸ ਦੇਣਗੇ ਇਸ ਹਫਤੇ ਦੇ ਪ੍ਰੋਗਰਾਮ ਆਪ ਜੀ ਨੂੰ। ਕਾਫੀ ਪ੍ਰੋਗਰਾਮ ਨੇ ਇਸ ਮਹੀਨੇ ਦੇ, ਦੂਰ ਦੂਰ ਦੇ ਪ੍ਰੋਗਰਾਮ ਹਨ। ਤੇ ਸੋ ਜਿੱਥੇ ਜਿੱਥੇ ਵੀ ਇਲਾਕੇ ਵਿੱਚ, ਜਿਵੇਂ ਆਪਣਾ ਦਸ ਗਿਆਰਾਂ ਬਾਰਾਂ ਦਾ ਮੁਕਤਸਰ ਸਾਹਿਬ ਦੇ ਇਲਾਕੇ ਵਿੱਚ ਮੇਲਵਾਲ ਮੰਡੀ ਹੈ, ਤੇਰਾਂ ਚੌਦਾਂ ਪੰਦਰਾਂ ਬੈਰਾਮ ਮੰਡੀ ਹੈ, ਇਸੇ ਤਰ੍ਹਾਂ ਸਿਉਂਕ ਦੇ ਪ੍ਰੋਗਰਾਮ ਹਨ, ਪਰਸ਼ ਦੇ ਪ੍ਰੋਗਰਾਮ ਹਨ। ਫਿਰ ਅਖੀਰ ਦੇ ਵਿੱਚ ਬਟਾਲੇ ਦੇ ਲਾਗੇ ਖਤੀਬ ਨਗਰ ਹੈ, ਉੱਥੇ ਰਾਤ ਦੇ ਦਿਨ ਦੇ ਜੰਗਲੇ ਹਨ। ਇਸ ਤਰ੍ਹਾਂ ਪ੍ਰੋਗਰਾਮ ਜਿਹੜੇ ਨੇ ਦੂਰ ਦੂਰ ਦੇ ਪ੍ਰੋਗਰਾਮ ਸਾਧ ਸੰਗਤ ਦੇ ਹਨ। ਸੋ ਸਾਰੇ ਮਾਈ ਭਾਈ ਜਿਹੜੇ ਭਾਈ ਆਪ ਜੀ ਸੇਵਾ।